ਨੇਹਾ ਜੀ, ਜਦੋਂ ਆਪਾਂ ਹਿਮਾਚਲ ਜਾਂਦੇ ਹਾਂ, ਹਾਂਜੀ, ਮਨਾਲੀ ਸਾਈਡ, ਉੱਥੇ ਆਪਾਂ ਦੇਖਦੇ ਹਾਂ ਰਿਵਰ ਰਾਫਟਿੰਗ ਹੋ ਰਹੀ ਹੁੰਦੀ ਹੈ। ਜਦੋਂ ਰਿਵਰ ਰਾਫਟਿੰਗ ਕਰਦੇ ਨੇ, ਉਹ ਜਿਹੜੀ ਕਿਸ਼ਤੀ ਹੁੰਦੀ ਹੈ, ਅੱਜ ਕੱਲ੍ਹ ਤਾਂ ਦੂਜੀਆਂ ਚੱਲ ਪਈਆਂ।
ਕਹਿੰਦੇ ਆ।
ਬੋਟ ਕਹਿੰਦੇ ਨੇ, ਪਹਿਲੇ ਲੱਕੜ ਦੀ ਕਿਸ਼ਤੀਆਂ ਹੁੰਦੀਆਂ ਸੀਗੀਆਂ।
ਹਾਂਜੀ, ਬਿਲਕੁਲ।
ਉਹ ਜਿਹੜੀ ਲੱਕੜ ਦੀ ਕਿਸ਼ਤੀ ਹੁੰਦੀ ਹੈ, ਉਹਨੂੰ ਮਲਾਹ ਚਲਾਉਂਦਾ ਹੈ।
ਮਲਾਹ।
ਆਪਾਂ ਕੀ ਕਹਿੰਦੇ ਹਾਂ ਉਹਨੂੰ? ਮਲਾਹ ਕਹਿੰਦੇ ਆ, ਠੀਕ ਹੈ? ਉਹਨੂੰ ਮਤਲਬ ਜੋ ਵੀ ਹੁੰਦਾ ਡਰਾਈਵਰ ਉਹਦਾ, ਠੀਕ ਹੈ?
ਚਲਾਣ ਵਾਲਾ।
ਚਲਾਉਣ ਵਾਲਾ, ਠੀਕ ਹੈ। ਉਹ ਜਿਹੜਾ ਮਲਾਹ ਉਹਨੂੰ ਚਲਾਉਂਦਾ ਹੈ ਨਾ, ਉਹ ਲੱਕੜ ਦਾ ਬਾਂਸ ਹੁੰਦਾ ਹੈ, ਉਹਦੇ ਨਾਲ ਅੱਗੇ ਤੋਰਦਾ ਹੈ।
ਦੋ ਸਟਿਕਸ ਹੁੰਦੀਆਂ ਨੇ।
ਹਨਾ? ਉਸ ਬਾਂਸ ਨੂੰ ਠੇਠ ਪੰਜਾਬੀ 'ਚ ਕੀ ਕਹਿੰਦੇ ਨੇ?
ਤੁਹਾਨੂੰ ਇਹਨਾਂ ਪੰਜਾਬੀ ਵਿੱਚ ਘੁਸਣ ਨੂੰ ਕਿਹਾ ਕਿਹਨੇ ਆ?
ਆਪਾਂ ਪੰਜਾਬੀ 'ਚ ਜਾਵਾਂਗੇ ਨਾ, ਪੰਜਾਬੀ ਸਾਡੀ ਮਾਂ ਬੋਲੀ ਹੈ, ਹੈ ਨਾ ਬਈ? ਕਮੈਂਟ ਕਰਕੇ ਦਿਓ ਜੀ ਜਵਾਬ। ਜਿਹੜੀ ਕਿਸ਼ਤੀ ਹੁੰਦੀ ਹੈ ਨਾ ਜੀ, ਕਿਸ਼ਤੀ, ਠੀਕ ਹੈ ਜੀ, ਸਮੁੰਦਰ ਦੇ ਵਿੱਚ ਚੱਲਦੀ, ਸਮੁੰਦਰ ਤੇ ਨਹੀਂ ਚੱਲਦੀ ਹੋਏਗੀ,
ਸਮੁੰਦਰ 'ਚ ਵੀ ਚੱਲ, ਸਮੁੰਦਰ 'ਚ ਤਾਂ ਵੱਡੇ ਸ਼ਿਪਸ ਚੱਲਦੀਆਂ।
ਪਾਣੀ ਤੇ ਚੱਲਦੀਆਂ ਨੇ।
ਨਦੀ 'ਚ ਚੱਲਦੀ ਹੈਗੀ।
ਨਦੀਆਂ ਚੱਲਦੀਆਂ ਨੇ ਕਿਸ਼ਤੀਆਂ। ਉਹ ਜਿਹੜੀ ਕਿਸ਼ਤੀ ਹੁੰਦੀ ਹੈ, ਉਸ ਕਿਸ਼ਤੀ ਨੂੰ ਅੱਗੇ ਲੈ ਕੇ ਜਾਣ ਦੇ ਲਈ ਮਲਾਹ ਜਿਸ ਬਾਂਸ ਦਾ ਇਸਤੇਮਾਲ ਕਰਦਾ ਹੈ, ਉਸ ਨੂੰ ਠੇਠ ਪੰਜਾਬੀ ਦੇ ਵਿੱਚ ਕੀ ਕਿਹਾ ਜਾਂਦਾ? ਇਹ ਦੱਸੋ ਕਮੈਂਟ ਕਰਕੇ।
ਠੇਠ ਪੰਜਾਬੀ ਵਿੱਚ ਦੱਸਣਾ ਬਾਈ।
ਜੀ, ਠੇਠ ਪੰਜਾਬੀ ਦੱਸਣਾ ਕੀ ਕਿਹਾ ਜਾਂਦਾ ਉਹਨੂੰ।
ਤੁਸੀਂ ਐਂ ਕਰੋ ਨਾ, ਤੁਸੀਂ ਮੈਨੂੰ ਚਾਰ ਆਪਸ਼ਨ ਦੇ ਦਿਓ।
ਮੈਂ ਤੁਹਾਨੂੰ ਚਾਰ ਆਪਸ਼ਨ ਦੇ ਦਿੰਦਾ। ਉਹਨੂੰ ਬਾਂਸ ਕਿਹਾ ਜਾਂਦਾ ਹੈ।
ਬੜੀ ਜਲਦੀ ਮੰਨ ਗਏ, ਮੈਂ ਵੀ ਸੋਚਾਂ ਵਾਹ ਹੈ।
ਉਹਨੂੰ ਡੰਡਾ ਕਿਹਾ ਜਾਂਦਾ ਹੈ।
ਅੱਛਾ, ਹੋਰ ਕੀ ਕੀ ਕਿਹਾ ਜਾਂਦਾ ਉਹਨੂੰ?
ਉਹਨੂੰ ਵੰਝ ਕਿਹਾ ਜਾਂਦਾ ਹੈ।
ਵੰਝ?
ਹਾਂਜੀ।
ਔਰ ਚੌਥੀ ਆਪਸ਼ਨ?
ਇੱਕ ਆਪਸ਼ਨ ਤੁਹਾਨੂੰ ਹੋਰ ਦੇ ਦਿੰਦੇ ਆ, ਦੱਸੋ ਹੁਣ ਕਿਹੜਾ ਆਪਸ਼ਨ ਦਈਏ? ਤਾਂ ਬਸ ਤਿੰਨ ਹੀ ਆਪਸ਼ਨ ਨੇ।
ਚਾਰ ਆਪਸ਼ਨ ਦੀ ਗੱਲ ਹੁੰਦੀ ਹੈ, ਤਿੰਨ ਮਾੜੇ ਹੁੰਦੇ ਨੇ।
ਦਿਓ ਜੀ ਕਮੈਂਟ ਰਾਹੀਂ ਜਵਾਬ। ਵੈਸੇ ਜਿਹੜੇ ਸਿਆਣੇ ਸੂਝਵਾਨ ਹੈਗੇ ਨੇ, ਉਹ ਤਾਂ ਸਮਝ ਗਏ ਹੋਣਗੇ ਇਹਦਾ ਕੀ ਜਵਾਬ ਹੈ, ਤੇ ਜਿਹੜੇ ਨਹੀਂ ਸਮਝੇ ਉਹ ਅਨਾੜੀ ਹੈ।
ਜਿਹੜਾ ਥਰਡ ਤੇ ਬੋਲਿਆ ਸੀ, ਉਹ ਕੀ ਸੀਗਾ?
ਮੈਂ ਕਿਉਂ ਦੱਸਾਂ?
ਬਾਂਝ।
ਬਾਂਝ ਨਹੀਂ, ਵੰਝ।
ਬੰਜ।
ਵੰਝ।
ਬੰਜ।
ਵੰਝ ਨਹੀਂ, ਵੰਝ, ਵਾਵਾ, ਵਾਵਾ।
ਵੰਝ। ਸਹੀ ਤਾਂ
ਹਾਂ, ਬਿਲਕੁਲ ਸਹੀ ਬੋਲ ਰਹੇ ਹੋ। ਉਹ ਟਰੱਕ ਆ ਗਿਆ ਸੀ, ਤਾਂ ਕਰਕੇ ਮੈਂ ਕਨਫਿਊਜ਼ ਹੋ ਗਿਆ। ਵੰਝ।
ਵੰਝ।
ਹਾਂ, ਜਿਹੜਾ ਮਲਾਹ ਹੁੰਦਾ ਨਾ, ਮਲਾਹ, ਕਿਸ਼ਤੀ ਚਲਾਉਣ ਵਾਲੇ ਨੂੰ ਆਪਾਂ ਕਹਿ ਦਿੰਦੇ ਹਾਂ ਮਲਾਹ। ਜੇ ਮਲਾਹ ਉਸ ਜਿਹੜਾ ਬਾਂਸ ਹੁੰਦਾ, ਉਹਦਾ ਜਿਹੜਾ ਇਸਤੇਮਾਲ ਕਰਕੇ ਐਂ ਅੱਗੇ ਅੱਗੇ ਲੈ ਕੇ ਜਾਂਦਾ, ਉਹਨੂੰ ਕਹਿੰਦੇ ਨੇ
ਕਿਸ਼ਤੀ ਚਾਲਕ ਜਿਹੜੇ ਡੰਡਿਆਂ ਦਾ ਇਸਤੇਮਾਲ ਕਰਦਾ, ਉਹ ਡੰਡਿਆਂ ਨੂੰ ਪਿਓਰ
ਪੰਜਾਬੀ ਦੇ ਵਿੱਚ ਕਿਹਾ ਜਾਂਦਾ ਹੈ ਜੀ ਵੰਝ।
ਵੰਝ।
ਠੀਕ ਹੈ ਜੀ, ਮਜ਼ਾ ਆਇਆ?
ਬਹੁਤ ਜ਼ਿਆਦਾ।
ਚਲੋ ਠੀਕ ਹੈ ਜੀ, ਜੇ ਤੁਹਾਡੇ ਕੋਲ ਵੀ ਕੋਈ ਸਵਾਲ ਹੈ, ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ, ਅਸੀਂ ਸਟੱਡੀ ਕਰਕੇ ਉਹਦਾ ਜਵਾਬ ਦਿਆਂਗੇ। ਵੈਸੇ ਮੈਂ ਤੁਹਾਨੂੰ ਦੱਸਦਾ ਜੀ, ਇਹ ਮੈਂ ਪੜ੍ਹਿਆ ਸੀ ਕਿਤੇ।
ਓ, it means ਪਤਾ ਤੁਹਾਨੂੰ ਵੀ ਨਹੀਂ ਸੀ?
ਨਹੀਂ, ਮੈਨੂੰ ਵੀ ਨਹੀਂ ਪਤਾ ਸੀ, ਮੈਂ ਸਹੀ ਦੱਸ ਰਿਹਾ, ਮੈਨੂੰ ਨਹੀਂ ਪਤਾ ਸੀਗਾ।
ਜੇ ਬਾਈ ਚਾਂਸ ਵੰਝ ਤੋਂ ਇਲਾਵਾ ਕੁਝ ਹੋਰ ਕਹਿੰਦੇ ਨੇਗੇ ਜਾਂ ਫਿਰ ਤੁਸੀਂ ਆਪਣੀ ਲੈਂਗੁਏਜ ਵਿੱਚ ਕੀ ਕਹਿੰਦੇ ਹੋਗੇ, ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ।
ਜ਼ਰੂਰੀ ਨਹੀਂ ਕਿ ਸਾਡੇ ਪੰਜਾਬੀ ਵੀਰ ਭੈਣ ਗੁਜਰਾਤ ਦੇ, ਰਾਜਸਥਾਨ ਦੇ, ਹਿਮਾਚਲ ਦੇ, ਹਰਿਆਣੇ ਦੇ, ਜਿੱਥੇ ਵੀ ਵੀਰ ਭੈਣ ਸਾਡੀ ਵੀਡੀਓ ਦੇਖ ਰਹੇ ਨੇ, ਸਾਰਿਆਂ ਦਾ ਧੰਨਵਾਦ ਜੀ ਬਹੁਤ ਬਹੁਤ, ਤੁਸੀਂ ਸਾਡੀ ਵੀਡੀਓ ਨੂੰ ਪਿਆਰ ਦਿੰਦੇ ਹੋ। ਤੁਸੀਂ ਆਪਣੇ ਪਿੰਡ ਸ਼ਹਿਰ ਦੀ ਆਪਣੀ ਭਾਸ਼ਾ ਦੇ ਵਿੱਚ ਕੀ ਕਹਿੰਦੇ ਹੋ ਉਸ ਚੀਜ਼ ਨੂੰ, ਕਮੈਂਟ ਕਰਕੇ ਜ਼ਰੂਰ ਦੱਸ ਦਿਓ।
ਕਿਉਂਕਿ ਜਦੋਂ ਮਤਲਬ ਕਿ ਥੋੜਾ ਜਿਹਾ ਏਰੀਆ ਚੇਂਜ ਹੁੰਦਾਗਾ ਜਾਂ ਫਿਰ ਇਲਾਕਾ ਚੇਂਜ ਹੁੰਦਾਗਾ, ਉੱਥੇ ਲੈਂਗੁਏਜ ਚੇਂਜ ਹੋ ਜਾਂਦੀ ਹੈ।
ਹਾਂ, ਬਿਲਕੁਲ, ਹਨਾ। ਸੋ ਜ਼ਰੂਰ ਦੱਸੋ ਕਮੈਂਟ ਕਰਕੇ ਤੁਹਾਡੇ ਪਿੰਡ ਸ਼ਹਿਰ ਦੇ ਵਿੱਚ ਵੰਝ ਨੂੰ ਕੀ ਕਿਹਾ ਜਾਂਦਾ ਹੈ।
ਜਾਂਦਾ।